ਹਾਂਜੀ ਯਾਰ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਅੱਜ ਨਾ ਆਪਾਂ ਸੁੱਕੇ ਜਾਨਵਰ ਜਿਹੜੇ ਸਵੇਰੇ ਉਡਾਏ ਸੀ ਹਨਾ, ਉਹ ਤਾਂ ਆ ਗਏ 10 ਕੁ ਵਜੇ ਦੇ ਕਰੀਬ। ਉਦੋਂ ਬਾਅਦ ਜਿਹੜੇ ਤਿੰਨ ਢੀਠ ਪਾਲਟੀ ਜਿਹੜੇ ਨਵੇਂ ਕੱਢਣੇ ਆਪਾਂ ਹਨਾ, ਦੋ ਲਾਲ ਚੀਨੇ ਜੇ, ਇੱਕ ਲਾਲ ਜੀ ਗਿੱਚੀ ਵਾਲਾ, ਉਹ ਉਡਾਏ ਸੀ ਬਾਈ। ਤੇ ਲਾਲ ਗਿੱਚੀ ਵਾਲਾ ਹੁਣ ਨਾ ਅੰਬਰੀ ਲੱਗਿਆ ਫਿਰਦਾ। ਆਹ ਦੋ ਛਤਰੀਆਂ ਆਪਾਂ ਲਾਈਆਂ, ਜਾਨਵਰ ਇੱਧਰ ਵੀ ਬੰਨਿਆ ਹੋਇਆ, ਉੱਧਰ ਵੀ ਬੰਨਿਆ ਵੀ ਆ ਤੇ ਬੈਠੇ ਵੀ ਆ ਦੂਜੇ। ਤੇ ਬਾਈ ਇੰਨਾ ਉੱਪਰ ਹੀ ਭਕਾਈ ਕਰਾਈ ਜਾਂਦਾ ਨਾ, ਗੱਲਾਂ ਹੀ ਛੱਡ ਦੋ। ਉਹ ਫਿਰਦਾ। ਬਾਕੀ ਖੁੱਡੇ ਵਾਲੇ ਵੀ ਦਿਖਾਉਣਾ ਹੁਣ। ਆਹ ਦੇਖ ਲਓ, ਆਹ ਸਾਖੀ ਆਪਣੀ ਜਿਹਦੀ ਹੱਡੀ ਨਿਕਲੀ ਵੀ ਆ, ਇਹਨੂੰ ਦੇ ਦਿੰਦਾ ਹੁਣ ਮੈਂ ਨੈਤੀ ਦਵਾਈ, ਹੁਣ ਠੀਕ ਆ। ਤੇ kabootar ਦੇਖੋ ਬਈ ਇੰਨੇ ਕੀ ਰਹਿ ਗਏ ਲੈ, ਪੰਜ ਛੇ ਤਾਂ ਬੈਠੇ ਆ, ਬਾਕੀ ਆਹ ਬਸ ਆਹੀ ਆ। ਇਹਦੇ 'ਚ ਤਾਂ ਇੱਕ ਤਾਂ ਆਹ ਸ਼ਾਖੀ ਆ ਬਾਜੀ ਛੱਡਣ ਵਾਲੀ, ਆਹ ਆਪਣਾ ਛਤਰੀ ਵਾਲਾ kabootar ਆ, ਤੇ ਤਿੰਨ ਚਾਰ ਆਹ ਵਾ ਬਾਜੀ ਛੱਡਣ ਵਾਲੇ। ਇੱਕ ਉੱਪਰ ਇੱਕ ਕਾਲਸਰੀ ਬੈਠੀ ਹੈ, ਇੱਕ ਆਹ ਖੱਟੀਆਂ ਦਾ, ਹੋਰ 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 ਇੱਕ ਵਿੰਗੇ ਪੈਰ ਵਾਲੀ, ਤਿੰਨ ਬਸ, ਤਿੰਨ ਕੀ ਤਿੰਨ ਚਾਰ ਬਾਜੀ ਛੱਡਣ ਵਾਲੇ ਆ ਤੇ ਤਿੰਨ ਕੀ ਆਹ ਵਾ। ਇੱਕ ਆਹ ਬੱਚਾ ਵੀ ਦੇ ਦੇਣਾ, ਆਹ ਝਾਲਰ ਵਾਲਾ ਬੱਚਾ ਵੀ ਆਪਾਂ ਦੇ ਦੇਣਾ। ਜਿਹੜੇ ਉੜਦੇ ਨਹੀਂ ਯਾਰ, ਆਪਾਂ ਕੀ ਰੱਖ ਕੇ ਕਰਨਾ। ਆਹ ਤਾਂ ਆਪਣਾ ਚੱਲ ਛਤਰੀ ਵਾਲਾ kabootar ਆ। ਬਾਕੀ ਆਪਾਂ ਕਬੂਤਰਾਂ ਦੇ ਜੋੜੇ ਲਾ ਲੈਣੇ, ਇੱਧਰਲੇ ਖੁੱਡੇ 'ਚ ਲਾਵਾਂਗੇ ਹੁਣ ਦੋ ਤਿੰਨ ਬਾਜ਼ੀਆਂ ਛੱਡ ਕੇ। ਬਾਕੀ ਬਾਈ ਜਾਨਵਰ ਇੱਥੇ ਆ, ਆਹ ਵੀ ਦੇਖ ਲਓ ਲੈ। ਆਹ ਆਪਣੇ ਬਦਾਮਾਂ ਵਾਲੇ ਅੱਜ ਰੈਸਟ ਤੇ, ਪਾਣੀ ਵਾਲੇ ਚਾਰੇ। ਤੇ ਆਹ ਆਪਣਾ ਜਿਹੜਾ ਬੱਚਾ ਬਾਜੀ ਛੱਡਣਾ ਵਾ, ਆਹ ਦੇਖ ਲਓ, ਇਹਨੇ ਜਾਣਾ ਬਾਜੀ ਤੇ ਝੋਟੇ ਨੇ। ਠੀਕ ਹੈ ਜੀ। ਲਓ ਜੀ, ਤਿੰਨ ਚਾਰ ਆ ਬੈਠੇ ਆ। ਇਹ ਹੈਗੇ ਸੁੱਕੇ ਜਿਹੜੇ ਆਪਾਂ ਉਡਾਉਂਦੇ ਆ, ਡਾਈਆਂ ਕਰਾਉਂਦੇ ਆ। ਇਹਨਾਂ ਦੀਆਂ ਹਜੇ ਹੋਰ ਡਾਈਆਂ ਤਿੰਨ ਚਾਰ ਕਰਾ ਕੇ ਫੇਰ ਇਹਨਾਂ ਨੂੰ ਲਾਵਾਂਗੇ ਪਾਣੀ। ਓਨਾ ਟਾਈਮ ਉਡਾਵਾਂਗੇ, ਹੋਰ ਕੱਢਾਂਗੇ ਸੁੱਕੇ। ਠੀਕ ਹੈ ਜੀ। ਦੇਖਦੇ ਹਾਂ ਕਦੋਂ ਆਉਂਦਾ ਲਾਲ ਗਿੱਚੀ ਵਾਲਾ ਆਪਣਾ। ਆਏਂ ਆ ਮਾਹੌਲ ਯਾਰ, ਐਂ ਲੈਣਾ ਪੈਂਦਾ ਉੱਤੇ ਪਰਨਾ। ਗਰਮੀ ਬਹੁਤ ਆ ਬਾਈ ਅੱਜ ਨਾ, 40 ਪਲੱਸ ਹੋਊਗਾ ਟੈਂਪਰੇਚਰ, ਇੰਨੀ ਗਰਮੀ ਆ। ਲਓ ਵੀ ਬਾਈ, ਜਾਨਵਰ ਆ ਗਿਆ ਆਪਣਾ। ਆ ਦੇਖੋ ਲਾਲ ਗਿੱਚੀ ਵਾਲਾ, ਫੜ ਕੇ ਲਿਆਉਂਦੇ ਆ ਤੇ ਤੁਹਾਨੂੰ ਦਿਖਾਉਣਾ ਮੈਂ, ਲਾ ਕੇ ਲਿਆਉਣਾ ਮੈਂ। ਲਓ ਬਾਈ, ਕਰੋ ਚੈੱਕ, ਆ ਫੜ ਲਿਆਂਦਾ ਜਾਨਵਰ ਆਪਣਾ ਲਾਲ ਗਿੱਚੀ ਵਾਲਾ। ਆਹ ਦੇਖ ਲਓ, ਮੂੰਹ ਪੱਟਿਆ ਹੋਇਆ ਥੋੜ੍ਹਾ ਜਿਹਾ, ਦਾਣੇ ਦੂਣੇ ਤਾਂ ਹੈ ਨਹੀਂ ਇਹਦੇ ਅੰਦਰ। ਵਧੀਆ ਬਾਈ, 2-2.5 ਘੰਟੇ ਮਾਰਿਆ ਆ। ਕੱਲ੍ਹ ਇਹਨੇ ਹਰਕਤ ਕੀਤੀ ਸੀ ਇੱਕ, ਤੁਹਾਨੂੰ ਮੈਂ ਗੱਲ ਦੱਸਦਾ। ਹੋ ਚੁਬਾਰੇ ਤੇ ਨਹੀਂ ਛਤਰੀ ਲੱਗੀ, ਹੋ ਦੇਖੋ ਉੱਥੇ ਟੱਚ ਮਾਰ ਕੇ ਆਇਆ ਕੱਲ੍ਹ। ਅੱਜ ਨਹੀਂ ਚਲੋ ਗਿਆ, ਤੇ ਜੇ ਅੱਜ ਵੀ ਜਾਂਦਾ, ਅੱਜ ਉਹਨਾਂ ਤੋਂ ਮੰਗ ਲਿਆਉਣਾ ਸੀ ਤੇ ਇਹਨੂੰ ਆਪਾਂ ਬਾਰਡਰ ਤੇ ਭੇਜ ਦੇਣਾ ਸੀਗਾ। ਚਲੋ ਵਧੀਆ, ਹੁਣ ਇਹਨੂੰ ਪਾਣੀ ਤੇ ਕਰਾਂਗੇ ਆਪਾਂ ਇੱਕ ਦੋ ਦਿਨ। ਜਗਰੂ ਬਾਈ ਨਾਲ ਗੱਲ ਕਰਕੇ ਨਾ ਦੇਖਾਂਗੇ ਫਿਰ। ਇੱਥੇ ਦੇਖ ਲਓ ਚੰਗੀ ਤਰ੍ਹਾਂ, ਲੈ ਆਹ ਜਾਨਵਰ ਆ, ਟੀਰਾ ਬਾਈ।
ਕੋਈ ਨਹੀਂ, ਕੋਈ ਨਹੀਂ ਸ਼ੇਰਾ, ਕਰਦਾ ਤੈਨੂੰ ਸੈੱਟ, ਇੱਥੇ ਪਿੰਜਰੇ 'ਚ ਪਾ ਦਿੰਨੇ। ਓਏ ਮਿੱਤਰੋ, ਮੈਂ ਤੇ ਹੈਪੀ ਆ ਵੀ ਤੁਹਾਨੂੰ ਬੰਦੇ ਦਿਖਾ ਦਿੰਦੇ ਆ ਕੈਮਰੇ ਵਾਲੇ ਕਿਹੜੇ ਕਿਹੜੇ ਆ। ਇਧਰ ਦੇਖੋ ਗੋਰੀ ਤੇ ਨੰਨਾ। ਤੇ ਅੱਜ ਚੱਲੇ ਆ ਕੁੱਕੜਾਂ ਵਾਲੇ ਖੁੱਡੇ ਲਈ ਬਈ ਮਿੱਟੀ ਲੈਣ, ਠੀਕ ਆ ਜੀ। ਭਾਲਦੇ ਆ ਕਿਤੋਂ ਲਾਲ ਜਾਂ ਕਾਲੀ ਤੇ ਚੱਲਦੇ ਆ ਹੁਣ। ਆ ਸੰਦ ਜਿਹੜੇ ਚੱਕ ਲਏ ਦਿਖਾ ਦਈਏ।
ਭਾਲਦੇ ਆ।
ਕਈਆਂ ਪਾਣੀ ਵਾਲੀ ਬੋਤਲ ਤੇ ਦੋ
ਟਿਕਾ ਰਿਹਾ ਗਾਇਸ।
ਓਏ ਕਿਵੇਂ ਆ? ਕਹੀ ਚੱਕ ਲਈ ਆ ਬਈ, ਦੋ ਗੱਟੇ ਚੱਕ ਲਏ ਆ, ਦੋ ਗੱਟੇ ਲੈ ਆਵਾਂਗੇ ਤੇ ਪਾਣੀ ਵਾਲੀ ਨਾਲ ਕੈਲੀ ਦੀ ਬੋਤਲ 20 ਰੁਪਏ ਵਾਲੀ, ਠੀਕ ਆ। ਉਹ ਤਾਂ ਵੀ ਕਈ ਵਾਰ ਬੰਦੇ ਲੱਤ ਜ਼ਿਆਦਾ ਨਿਕਲ ਜਾਂਦੀ ਹੋਈ, ਪਾਣੀ ਪੂਣੀ ਪਿਆਉਣਾ ਪੈ ਜਾਂਦਾ ਮੌਕੇ, ਠੀਕ ਆ ਬਾਈ। ਹੁਣ ਚੱਲਦੇ ਆ, ਸਪੋਰਟ ਲੱਭਦੇ ਆ ਮਿੱਟੀ ਕਿੱਥੇ ਆ। ਆਪਾਂ ਨੂੰ ਪਤਾ ਤਾਂ ਹੈਗਾ, ਪਤਾ ਨਹੀਂ ਅਗਲੇ ਕਿੱਥਾਂ ਦੇਣੀ ਆ। ਤੇ ਵੀਡੀਓ ਨਾਲ ਬਣੇ ਰਹੋ, ਦੇਖੋ ਨਜ਼ਾਰੇ ਲਓ।
ਆਈ ਤੇ ਕਈ ਲੈ ਕੇ ਆਏ।
ਤੇ ਹਾਂ, ਹਵਾ ਬਾਈ ਬਹੁਤ ਘੱਟ ਚੱਲਦੀ ਆ। ਦਿਖਾ ਮਾਹੌਲ, ਰਸਤੇ 'ਚ ਵੀ ਦਿਖਾ ਦੇ ਮਾਹੌਲ ਸਾਰੇ।
ਬਾਕੀ ਬਾਈ ਬਾਕੀ ਆ ਚੱਲ ਵੇਖੋ ਗਾਇਸ, ਜਾ ਰਹੇ ਆ ਅਸੀਂ ਆ, ਮਗਰ ਹੈਪਾ ਬੈਠਾ ਵਾ ਆ, ਅਸੀਂ ਅੱਜ ਥਾਰ ਤੇ। ਬਾਕੀ ਗਰਮੀ ਬਹੁਤ ਜ਼ਿਆਦਾ ਵਾ ਤੇ ਮਾੜੇ ਸੰਭਲ ਕੇ ਚੱਲਣੇ ਕਿਉਂਕਿ ਨਾ ਲੋ ਵਗਦੀ ਹੈ ਤੇ ਆਪਦਾ ਆਰਾਮ ਨਾਲ ਜਾਈਏ।
ਹੋਰ ਹੋਰ ਕਿਹੜੇ ਨਜ਼ਾਰੇ ਲੈਣਗੇ ਫਿਰ ਲਿਆ ਕੇ ਠੰਡੀ ਠੰਡੀ ਛੱਡ ਦਈਏ।
ਮਾੜੇ ਗਾਂਹ ਕਰਕੇ ਜਾ। ਤੇ ਵੇਖੋ ਇੱਧਰ ਮੌਸਮ ਐਂਡਲੈਸ ਆ ਪੂਰਾ।
ਪੂਰਾ ਪੂਰਾ ਬਾਈ ਪੂਰਾ।
ਕਿਹੜਾ ਇੱਕ ਆਪਣੇ ਫਤਿਹ ਵੇਖਿਆ ਹੁਣ।
ਹਾਂ ਹਾਂ ਹਾਂ, ਤੇ ਉੱਥੇ ਪਹੁੰਚ ਕੇ ਮਿਲਦੇ ਆ ਹੁਣ।
ਆ ਵੇਖੋ ਓਏ ਹੱਪੇ, ਟਿਕਿਆ ਨਹੀਂ ਹੁੰਦਾ ਤੇਥੋਂ ਓਏ।
ਰੱਖ ਲਓ ਇੱਕ ਸ਼ਾਟ ਪਾਵਾਂਗੇ
ਓਏ ਟਿਕਿਆ ਨਹੀਂ ਹੁੰਦਾ, ਦੁਪਹਿਰੋਂ ਦੁਪਹਿਰੀ ਮੈਂ ਮਿੱਟੀ ਦੇ ਕਿੱਧਰ ਆਇਆ। ਅੰਦਰੋਂ ਪੈਸੇ ਦੇ ਦਿਆ ਕਰੋ, ਇਹ ਨਾ ਹੋਏ ਹੱਥ ਅਗਲੇ ਕੁੱਟਣ ਮੁੜ ਕੇ।
ਜੀ। ਬਈ ਇਹ ਸਪੋਰਟ ਤਾਂ ਮਿਲ ਗਿਆ ਮਿੱਟੀ ਵਾਲਾ ਤੇ ਤੁਰੀ ਜਾਂਦੇ ਆ। ਬਾਕੀ ਪ੍ਰਭ ਬਾਈ ਤੋਂ ਪੁੱਛ।
ਬਈ ਗਰਮੀ ਬਹੁਤ ਆ, ਦਿਖਾ ਇਧਰ ਮਾਹੌਲ ਆ ਰਿਹਾ ਮਿੱਟੀ।
ਆਹ ਦੇਖੋ ਮਿੱਟੀ।
ਉਹ ਬੰਮ ਸਾਹਮਣੇ ਬਾਈ ਰਿਹਾ ਟਰੈਕਟਰ ਤੇ, ਉਹਨੂੰ ਪੁੱਛ ਕੇ ਆਉਂਦੇ ਆ। ਐਵੇਂ ਨਹੀਂ ਆਪਾਂ ਯਾਰ ਹਨਾ, ਸ਼ਹਿਰਾਂ ਦਾ ਕੰਮ ਆਈ ਔਖਾ ਯਾਰ, ਪਿੰਡਾਂ ਦਾ ਚੱਲ ਹਨਾ ਚਾਚਾ ਤਾਂ ਹੈਗਾ ਕਿ ਜਿਹਦੇ ਮਰਜ਼ੀ ਖੇਤ ਤੋਂ ਲਿਆ, ਨਹਿਰ ਤੋਂ ਲਿਆ। ਇੱਥੇ ਇਹ ਚੀਜ਼ਾਂ ਲੱਭਣੀਆਂ ਬਹੁਤ ਔਖੀਆਂ ਸ਼ਹਿਰ 'ਚ ਯਾਰ। ਵੜ ਜਾ।
ਹਾਂਜੀ, ਤੇ ਬਾਕੀ ਮੋਟਰਸਾਈਕਲ ਨਾਲ ਅਸੀਂ ਉਹ ਲਾਤੇ ਬਈ, ਕਿਉਂਕਿ ਨਾ ਇੱਥੇ ਕੱਚੇ ਵਾਹਨ 'ਚ ਪਤਾ ਕੀ ਆ, ਕੋਈ ਉਹ ਜਿਹਾ ਸਾਧਨ ਹੋਵੇ ਨਾ ਧੱਕੜ ਫਿਰ ਨਿਕਲ ਜਾਂਦਾ ਇੱਥੋਂ।
ਹਾਂ, ਆ ਜਾ ਪੁੱਛ ਕੇ।
ਇਹ ਤਾਂ ਮੋਟਰਸਾਈਕਲ ਦਾ ਔਖਾ, ਮਿੱਟੀ ਮੁੱਟੀ 'ਚ ਕੱਢਦੇ ਨਾ ਇੱਥੋਂ ਵਾਹਨ 'ਚੋਂ।
ਆਹ ਕੀ ਸਿਸਟਮ ਬਣਾਇਆ ਬੰਦਾ ਪੁਲ
ਤੇ ਫਿਰ ਇੱਕ ਹੈ ਗਰਮੀ ਦਾ ਟਾਈਮ ਆ ਵੀ ਆਏ ਆ ਸਾਲਾ ਹੋਰ ਨਾ ਕੋਈ।
ਇਹਦਾ ਬਾਬਾ ਵੀ ਵੇਂਦਾ ਆਪ। ਪੱਥਰ ਪੁੱਥਰ ਕੀਤੀ ਫਿਰ ਮੇਰੇ ਹਿਸਾਬ ਨਾਲ ਜਵਾਬ ਹੀ ਮਿਲੂਗਾ।
ਨਹੀਂ, ਜਵਾਬ ਨਹੀਂ ਮਿਲਦਾ, ਇਹ ਤੁਹਾਨੂੰ ਦੱਸਤਾ। ਬਾਕੀ ਕੋਈ ਨਹੀਂ, ਪੁੱਛ ਕੇ ਉੱਥੇ ਤੁਹਾਨੂੰ ਪਹੁੰਚ ਕੇ ਦੱਸਦੇ ਆ।
ਠੀਕ ਆ। ਔਰ ਬਾਪੂ ਟਰੈਕਟਰ ਤੇ ਘੁਮਾ ਦੀ ਮਾੜਾ ਜਿਹਾ ਚੱਕ।
ਔਰ ਇਹ ਜੀ ਤੇ ਆਪਾਂ ਪਾਣੀ ਪੀਂਦੇ ਆ, ਗਰਮੀ ਬੜੀ ਜ਼ਿਆਦਾ।
ਬਸ ਬਸ, ਆ ਜਾ ਗੋਰੀ ਪੁੱਤ।
ਮੈਨੂੰ ਅਸਲ ਵਿੱਚ ਮੈਨੂੰ ਕੈਮਰਾਮੈਨ ਬਣਾਇਆ ਗਿਆ ਵਾ ਤੇ
ਹਾਂ ਰੇ ਅਸੀਂ ਕਰਦੇ ਆ ਕੰਮ।
ਅਸੀਂ ਮੈਂ ਪੀਣਾ ਵਾ ਪਾਣੀ। ਆਫਟਰ ਜਟਵੈਟ ਤੇ ਲਾਏ ਹੋਏ ਆ ਮੈਂ।
ਠੀਕ ਹੈ ਜੀ।
ਓਕੇ ਜੀ, thank you so much, love you.
ਵਾਧੂ ਬਣ ਜਾਣੀ ਘਰੇ ਜਾ ਕੇ।
ਤੇ
ਇਹ ਕੱਢ ਕੇ ਬਾਹਰ ਹੁਣ ਚਾਰ ਕੱਢ ਦੂਜੇ ਕੱਢ ਦੇਣੇ।
ਬਾਕੀ ਬਾਈ ਇੱਥੇ ਗਰਮੀ ਬਹੁਤ ਆ। ਬਹੁਤ ਬਹੁਤ ਧੰਨਵਾਦ ਬਾਈ ਦਾ ਜਿਹਨੇ ਮਿੱਟੀ ਲਈ ਪਰਮਿਸ਼ਨ ਦਿੱਤੀ। ਵੈਸੇ ਤਾਂ ਮੈਨੂੰ ਪੂਰਾ ਅੰਦਾਜ਼ਾ ਹੀ ਸੀ ਵੀ ਹਾਂਜੀ ਦੇ ਹੀ ਦੇਣੀ ਮਿੱਟੀ ਉਹਨਾਂ ਨੇ, ਕੋਈ ਚੱਕਰ ਨਹੀਂ, ਕਿਉਂਕਿ ਹਰ ਬੰਦਾ ਨਹੀਂ ਨਾ ਕਰਦਾ ਹੁੰਦਾ ਗਾ ਐਸਾ ਕੋਈ।
ਚੇਪੇ ਤੇ ਰਹਿਣ ਦੇ।
ਜੇ ਦੁਨੀਆ ਤੇ ਮਾੜੇ ਬੰਦੇ ਵੀ ਹੈਗੇ ਤੇ ਫਿਰ ਚੰਗੇ ਵੀ ਹੈਗੇ ਆ।
ਹੋਰ ਆ, ਹੋਰ ਆ, ਹੋਰ ਆ, ਹੋਰ ਆ,
ਓਏ ਗੁਰੀ, ਉਹੀ ਆ ਨਾ ਜਿਹੜਾ ਪਹਿਲਾਂ
ਨਹੀਂ ਹੋਰ ਬਾਈ ਆ। ਤੇ ਬਾਕੀ ਇੱਕ ਗੱਟਾ ਤਾਂ ਅਸੀਂ ਕਰ ਲਿਆ ਟੌਨ, ਹੁਣ ਦੂਜਾ ਗੱਟਾ ਪਤਾ ਨਹੀਂ ਆਹ ਪਿਆ ਮਿੱਤਰੋ ਭਰ ਕੇ।
ਬਾਹਰ ਖੜਾ ਹੋਰ ਆ। ਮੂੰਹ ਫੜ ਕਰ ਲੈ, ਮੈਂ ਮਾਰਦਾ ਟਰੱਕ ਬਾਹਰ।
ਤੇ ਹਾਂਜੀ ਪ੍ਰਭ ਬਾਈ ਜੀ, ਕੀ ਕਹਿਣਾ ਚਾਹੋਗੇ ਫਿਰ?
ਇੱਕ ਮਿੰਟ ਬਾਈ, ਗੱਟਾ ਪਹੁੰਚਾ ਲਈਏ ਪਹਿਲਾਂ।
ਗੱਟਾ ਚੱਕ ਲਈਏ ਤਾਂ ਹੋਰ ਕਿਤੇ।
ਮੇਰਾ ਤੇਰੇ ਨਾਲ 1 2
2 ਤੇ 3। ਲਓ ਜੀ, ਇੱਕ ਗੱਟਾ ਨੂੰ ਨਾ ਥੋੜਾ ਜਿਹਾ ਕੰਮ ਔਖਾ ਹੋਇਆ, ਤੁਹਾਨੂੰ ਸਾਹ ਸੁੱਕੇ ਪਏ ਆ ਇਸ ਬਾਰੇ।
ਬਸ ਛੱਡ ਦੇ, ਛੱਡ ਦੇ।
ਤੇ ਆਪਾਂ ਬੈਠੇ ਆਰਾਮ ਨਾਲ ਚੱਲ ਮਾਰਦੇ ਆ। ਇੱਕ ਮਿੰਟ, ਮੈਂ ਤੁਹਾਨੂੰ ਆਪਦਾ ਮੂੰਹ ਵੀ ਦਿਖਾਉਣਾ।
ਪੈਪ ਲਾ ਕੇ ਲੈ ਔਰਲੀ ਮਿੱਟੀ ਦੇ।
ਤੇ ਦੇਖੋ ਜੀ, ਆਪਾਂ ਆਰਾਮ ਨਾਲ ਬੈਠੇ ਹੋਏ ਆ, ਆਰਾਮ ਨਾਲ ਪੀਨੇ ਆਪਾਂ। ਬਾਕੀ ਲੱਗੇ ਹੋਏ ਆ ਬੰਦੇ ਆਪਣੇ, ਆਪਾਂ ਇਕੱਲੇ ਸਿਰਫ ਕੈਮਰਾਮੈਨ ਹੀ ਬਣਿਆ। ਪਾਣੀ ਵੀ ਗਰਮ ਹੋ ਗਿਆ। ਤੇ ਲਓ ਜੀ, ਗੱਟੇ ਦੋਵੇਂ ਭਰ ਲਏ ਆ,
ਯਾਰ ਦੱਸ।
ਪਾਣੀ ਆ ਵੀ ਲੈ ਆ।
ਗੱਟੇ ਦੋਵੇਂ ਭਰ ਲਏ ਅਸੀਂ। ਪਾਣੀ ਖਤਮ ਹੋ ਗਿਆ, ਮੈਂ ਪੀ ਲਿਆ ਵਾ। ਤੇ ਗੱਡੀਆਂ ਸਾਡੀਆਂ ਰੈਡੀ ਆ।
ਨਹੀਂ, ਚਾਬੀ ਕਿੱਥੇ ਆ?
ਓ ਮਾਈ ਗੋਡ। ਤੇ ਲਓ ਜੀ,
ਬਸ ਗੁਰੀ ਲੈ ਤੇ ਚਾਬੀ ਦੇ।
ਮਿਲਦੇ ਆ ਘਰੇ ਜਾ ਕੇ।
ਚਾਬੀ ਘਰੇ ਮਿਲਦੇ ਜਾ ਕੇ ਜੀ, ਗਰਮੀ ਬਹੁਤ।
ਆਹਾ ਇੱਧਰ ਦੇਖ ਲਓ ਬਾਈ ਹਾਲ ਕੀ ਹੋ ਗਿਆ ਇੱਧਰ ਨੋਨਾ।
ਇੱਥੇ ਵੱਢ ਕੇ ਇੱਥੇ ਹੀ ਲਾ ਲਓ। ਮਿੱਟੀ ਲੈ ਕੇ ਆਪਾਂ ਤੁਰ ਪਏ ਹੈਂ ਭਰਾ, ਚੱਲੀਏ ਘਰਾਂ ਨੂੰ।
ਹੋਰ ਯਾਰ ਆਹ ਦੇਖੋ ਇੱਧਰ ਭੁੱਬਲ ਬਾਈ ਤੇ ਕੀ ਹਾਲ। ਚੱਲ ਯਾਰ ਫਿਰ ਘਰੇ ਚੱਲ ਕੇ ਮਿਲਦੇ ਆ।
ਹਾਂ, ਰਾਹ ਚ ਬਾਕੀ ਤੁਹਾਨੂੰ ਦਿਖਾਵਾਂਗੇ ਜੇ ਰੁਕੇ ਤਾਂ। ਬਾਕੀ ਉਹ ਆਪਣੇ ਦੋ ਬੰਦੇ ਜਾਂਦੇ।
ਲਓ ਬਾਈ ਦੇਖੋ ਵੀ ਦੋਨੇ ਆਹ ਬੰਦੇ ਪਿੱਛੇ ਆਉਂਦੇ ਆ। ਸਾਡੇ ਗੱਡੀ ਆਉਂਦੀ ਉਹਨੇ ਰੁਕ ਜਾ।
ਉਹ ਆ ਗਈ ਗੱਡੀ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਚੱਲ ਵੀ ਆਇਆ ਵੀ।
ਉਹ ਵੀ ਤੇ ਨਜ਼ਾਰੇ ਲਈ ਜਾਂਦੇ ਵੇਖੋ ਜੀ, ਛਾਵੇਂ ਬੈਠੇ ਆ ਮੌਜ ਨਾਲ ਲੈ ਸੂਏ ਦੇ।
ਵੇਖੋ, ਨਾਲ ਉਹਨਾਂ ਦਾ ਮਾਲਕ ਬੈਠਾ।
ਅੱਛਾ
ਗੋਆ ਯਾਰ, ਤੁਹਾਨੂੰ ਕਿੰਨਾ ਦਾ ਫੀਲ ਹੁੰਦਾ ਯਾਰ, ਮਿੱਟੀ 'ਚ ਲੈ ਕੇ ਘਰੇ ਚੱਲੇ ਆ।
ਬਾਕੀ ਬਈ ਬਹੁਤ ਵਧੀਆ ਲੱਗਿਆ ਜਾ ਕੇ। ਮੈਂ ਥੋੜੀ ਥੋੜੀ ਗਰਮੀ ਵੀ, ਹਵਾ ਵੀ ਘੈਂਟ ਚੱਲੀ ਜਾਂਦੀ ਹੈ।
ਗੁਰੀ ਦਾ ਰੰਗ ਕਿਵੇਂ ਕਾਲਾ ਹੋ ਗਿਆ
ਰੰਗ ਤਾਂ ਬੁਰਾ।
ਕਿ ਮੋਬਾਈਲ 'ਚ ਵੀਡੀਓ ਕਾਲੀ
ਉਹ ਭੁੱਬਲ ਜੀ ਨੇ ਬੜਾ ਸ਼ੱਕੀ ਕੀਤਾ ਹਨਾ, ਭੁੱਬਲ ਜੀ ਨੇ ਬੜਾ ਸ਼ੱਕੀ ਕੀਤਾ ਉੱਥੇ ਮਿੱਟੀ ਯਾਰ ਪੈਰਾਂ 'ਚ।
ਹੈ। ਹਾਂ,
ਆਹ ਦੇਖੋ ਬਾਈ ਕੀ ਹਾਲ ਹੋਇਆ ਇੱਧਰ ਦਿਖਾ, ਉਧਰ ਵੀ ਦਿਖਾ ਪੈਰ ਉਹਨਾਂ ਦੇ।
ਉਹਨੇ ਪੂਰੀ ਲੱਭੀ ਆ।
ਆਹ
ਕਰੋ ਚੈੱਕ, ਇਧਰੋਂ ਮੇਰੇ ਪੈਰ ਦੇਖੋ, ਤੁਹਾਡੇ ਭਰਾ ਦੇ। ਆ ਵੇਖੋ, ਸਹੀ ਗੱਲ ਆ। ਇਹਨੂੰ ਕਹਿੰਦੇ ਮਿਹਨਤ ਬਈ। ਆ ਵੇਖੋ ਧੁੱਪੇ ਲੱਗੇ ਪਏ। ਕਹਿਣਾ ਸੌਖਾ ਯਾਰ, ਮੰਮੀ 10 ਰੁਪਏ ਦੇ ਦਿਓ, 30 ਰੁਪਏ ਦੇ, 40 ਦੇ ਦਿਓ, ਐ ਮਿਹਨਤ ਕਰਨੀ ਪੈਂਦੀ ਆ।
ਹਾਂ
ਆ ਗੋਰੀ ਵਰਗਾ ਲੈ ਕੇ ਰੁਪਿਆ 500 ਮੁੜ ਕੇ ਮੁੜਦਾ ਹੀ ਨਹੀਂ ਘਰੇ। ਹੈ ਭਰਾ, ਗੱਲ ਸਹੀ ਹੈ ਨਾ?
ਸਹੀ ਹੈ ਬਾਈ, ਸਹੀ।
ਇਹ 500 ਰੁਪਏ ਲੈ ਕੇ ਘਰੇ ਹੀ ਨਹੀਂ ਮੁੜਦਾ ਆਏ।
ਅੱਗੇ ਕਹਿੰਦਾ, ਅੱਗੇ ਬਈ ਮਿੱਟੀ ਲੈਣੀ, ਕਹਿੰਦਾ ਤੇਰੀ ਹੈ ਨਹੀਂ ਕੋਈ ਤੇਰੀ ਯਾਰ ਬੇਇੱਜ਼ਤੀ ਹੈ ਤੇਰੀ ਅਮਰ ਸ਼ੰਪੀ ਤੇਰੀ ਹੈ ਨਹੀਂ 10 ਤੇ ਯਾਰ ਬਰਾਵੇ ਦੀ ਦੇਖ ਲੈ ਮੈਂ।
ਉਹ ਬਾਈ ਘਰੇ ਆ ਗਏ ਆਪਾਂ, ਆਹ ਰੱਖ ਲਏ ਦੋਨੇ ਗੱਟੇ, ਆਹ ਉੱਡੇ ਫਿਰਦੇ ਆਪਣੇ ਜਾਨਵਰ ਦੋ ਆ ਰਹੇ। ਓਹੋ, ਆਹ ਲੱਗੀ ਛਤਰੀ ਆ ਰਹੀ। ਦੇਖੋ ਬਾਈ ਤਿੰਨੇ ਝਾਲਰ ਵਾਲਾ ਬੱਚਾ, ਦੋ ਆਹ ਵਾਲੇ। ਲਓ ਬਾਈ ਝਾਲਰ ਵਾਲਾ ਬੱਚਾ ਆ ਗਿਆ। ਆ ਚੱਕੋ ਲਾਲ ਚੀਨਾ। ਇਹ ਹੁਣ ਡਿੱਗਣਗੇ ਠਾ ਠਾ। ਆ ਲੋ ਵੀ, ਆ ਜਾ ਆ ਜਾ ਆ ਜਾ। ਲਓ ਜੀ ਦੋ ਤੇ ਆ ਰਿਹਾ ਤੀਜਾ। ਆ ਜਾ ਆ ਜਾ, ਤਾੜ ਦੇ ਬਾਈ। ਲਓ ਬਾਈ ਇੱਕ ਤਾਂ ਆ ਰਿਹਾ ਮੂੰਹ ਟੱਡੀ ਫਿਰਦਾ, ਇੱਕ ਆ ਰਿਹਾ, ਇੱਕ ਉਹ ਰਿਹਾ। ਠੀਕ ਹੈ ਜੀ। ਤੇ ਬਾਕੀ ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰ ਦਿੰਦੇ ਮਿੱਤਰੋ। ਕੱਲ੍ਹ ਨੂੰ ਹੈਗੀ ਆ ਆਪਣੀ ਬਾਜੀ ਪਿੰਡ ਗਗੜੇ 28 ਤਰੀਕ ਨੂੰ, ਤੇ ਮਿਲਦੇ ਆ ਬਾਜੀ ਤੇ। ਹੋ ਸਕਦਾ ਮੈਂ ਨਾ ਜਾਵਾਂ ਸਵੇਰੇ, ਜਣੀ ਦਾ ਬਾਅਦ ਚ ਜਾਊਂਗਾ। kabootar ਕਿਉਂ ਘਰੇ ਵੀ ਕੱਢਣੇ ਆ, ਪਰਵਾਰੀਆਂ ਭੰਨਣੀਆਂ ਪੈਣਗੀਆਂ, ਨਹੀਂ ਤਾਂ ਰੈਸਟ ਪੈ ਜਾਊ ਕਬੂਤਰਾਂ ਦੀ। ਤਾਂ ਕਰਕੇ ਹੋ ਸਕਦਾ ਵੀਡੀਓ ਆਪਾਂ ਜ਼ਰੂਰ ਬਣਾਵਾਂਗੇ, ਨੁੰਨਾ ਬਾਈ ਬਣਾ ਲੂਗਾ। ਠੀਕ ਹੈ ਜੀ। ਤੇ ਵੀਡੀਓ ਬਸ ਦੇਖਦੇ ਰਹੋ ਤੁਸੀਂ, ਐਂ ਬਣੇ ਰਹੋ। ਤਾੜ ਤੇ ਆਪਾਂ ਹੁਣ ਕੋਈ ਨਹੀਂ ਉੱਡਿਆ ਫਿਰਦਾ ਮਿੱਤਰੋ। ਬਾਏ।